ਸਤਿ ਸ਼੍ਰੀ ਅਕਾਲ, City Home News ਨਾਲ ਜੁੜੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਪਿਛਲੇ 2 ਦਿਨਾਂ ਤੋਂ ਲਗਾਤਾਰ ਬਾਰਿਸ਼ ਹੁੰਦੀ ਰਹੀ ਹੈ, ਚਾਹੇ ਉਹ ਦਿਨ ਦਾ ਸਮਾਂ ਸੀ ਜਾਂ ਰਾਤ ਦਾ ਸਮਾਂ ਸੀ, ਦੋਨੋਂ ਸਮੇਂ ਹੀ ਅੱਠੋਂ ਪਹਿਰ ਇੱਥੇ ਮੀਂਹ ਦਾ ਜਿਹੜਾ ਹੁੰਦਾ ਰਿਹਾ, ਬਰਸਾਤ ਲਗਾਤਾਰ ਇੱਥੇ ਹੁੰਦੀ ਰਹੀ ਹੈ। ਤੇ ਇੱਥੇ ਹੁਣ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਫਿਰ ਤੋਂ ਜਿਹੜਾ ਮੌਸਮ ਖਿਲ ਚੁੱਕਾ ਹੈ, ਤੁਸੀਂ ਦੇਖ ਸਕਦੇ ਹੋ ਖੁੱਲ ਗਿਆ ਮੌਸਮ। ਆਸੇ-ਪਾਸੇ ਤੁਹਾਨੂੰ ਦਿਖਾ ਰਹੇ ਹਾਂ। ਇਸ ਵੇਲੇ ਅਸੀਂ ਲੁਧਿਆਣਾ ਸ਼ਹਿਰ ਦੇ ਜਗਰਾਉਂ ਪੁਲ ਦੇ ਉੱਤੇ ਖੜੇ ਹਾਂ, ਜਿੱਥੇ ਕਿ ਕਾਫੀ ਸਮੇਂ ਤੋਂ 2 ਦਿਨ ਦੇ ਵਿੱਚ ਜਿਹੜੇ ਕਿ ਜਨਜੀਵਨ ਅਸਤ ਵਿਅਸਤ ਹੋਇਆ ਪਿਆ ਸੀ, ਜਿਸ ਦੇ ਕਾਰਨ ਲੋਕਾਂ ਦੇ ਕੰਮਾਂ ਕਾਰਾਂ ਤੇ ਜਾਣਾ ਹੁੰਦਾ ਹੈ, ਉਹ ਆਉਣ ਜਾਣ ਵੇਲੇ ਚਿੱਕੜ ਵੀ ਹੋ ਜਾਂਦਾ ਹੈ ਜੋ ਔਰ ਪਾਣੀ ਜਿਹੜਾ ਰਸਤੇ ਦੇ ਵਿੱਚ ਖੜ ਜਾਂਦਾ, ਜਿਸ ਦੇ ਕਾਰਨ ਲੋਕ ਨਹੀਂ ਜਾ ਸਕੇ ਸੀ ਆਪਣੇ ਕੰਮਾਂ ਕਾਰਾਂ ਤੇ, ਪਰੇਸ਼ਾਨ ਹੋ ਰਹੇ ਸਨ। ਸੋ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਗੱਡੀ ਹੈ ਟਰੈਕ ਤੇ ਆ ਚੁੱਕੀ ਹੈ ਤੇ ਲੋਕ ਆਪਣੇ ਆਪਣੇ ਕੰਮਾਂ ਦੇ ਉੱਤੇ ਆਂਦੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਤੁਸੀਂ, ਹੁਣ ਜਨਜੀਵਨ ਦੁਬਾਰਾ ਤੋਂ ਉਦਾਂ ਹੀ ਆਪਣੀ ਲੀਹ ਤੇ ਆਂਦਾ ਹੋਇਆ ਨਜ਼ਰ ਆ ਰਿਹਾ ਹੈ। ਦੇਖ ਸਕਦੇ ਹੋ, ਲੁਧਿਆਣਾ ਸ਼ਹਿਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਸੋ ਮੌਸਮ ਦੀ ਪਹਿਲੀ ਬਰਸਾਤ ਨੇ ਹੀ ਲੁਧਿਆਣਾ ਦੇ ਹਾਲਾਤਾਂ ਨੂੰ ਉਥਲ-ਪੁਥਲ ਕਰਕੇ ਰੱਖ ਦਿੱਤਾ। ਤੁਸੀਂ ਦੇਖ ਸਕਦੇ ਹੋ, ਜਿਹੜੇ ਫੁੱਟਪਾਥ ਤੇ ਸੌਣ ਵਾਲੇ ਲੋਕ ਨੇ, ਜਿਹੜੇ ਕਿ ਰੋਡ ਤੇ ਸੌਂਦੇ ਨੇ ਸਾਈਡਾਂ ਤੇ, ਜਿਨ੍ਹਾਂ ਦੇ ਵਿੱਚ ਭਿਖਾਰੀ ਲੋਕ ਹੁੰਦੇ ਨੇ ਜਾਂ ਟੱਪਰਵਾਸੀ ਜਿਨ੍ਹਾਂ ਦਾ ਕੋਈ ਘਰ ਪਰਿਵਾਰ ਨਹੀਂ ਹੁੰਦਾ, ਜੋ ਲੋਕ ਨੀਚੇ ਪੁਲਾਂ ਦੇ ਥੱਲੇ ਸੌਂਦੇ ਨੇ, ਉਹ ਵੀ ਇੱਕ ਵਾਰ ਤਾਂ ਉਥਲ-ਪੁਥਲ ਦਾ ਸਾਹਮਣਾ ਕਰ ਰਹੇ ਨੇ। ਬਿਲਕੁਲ ਜਿਹੜਾ ਜਨਜੀਵਨ ਉਹਨਾਂ ਦਾ ਬਿਲਕੁਲ ਅਸਤ ਵਿਅਸਤ ਹੁੰਦਾ ਹੋਇਆ ਨਜ਼ਰ ਆ ਰਿਹਾ। ਦੇਖ ਸਕਦੇ ਹੋ ਤੁਸੀਂ ਕਿ ਜਿਹੜੇ ਆਮ ਇੱਥੇ ਲੋਕ ਨੇ, ਜਿਨ੍ਹਾਂ ਕੋਲ ਕੋਈ ਛੱਤ ਨਹੀਂ ਹੈ ਸਿਰ ਤੇ, ਉਹ ਇਸ ਵੇਲੇ ਮੌਸਮ ਦੀ ਮਾਰ ਨੂੰ ਕਿੱਦਾਂ ਸਹਿੰਦੇ ਹੋਏ ਨਜ਼ਰ ਆ ਰਹੇ ਨੇ। ਸੋ ਮੌਸਮ ਦੇ ਨਾਲ ਨਾਲ ਜਿੱਥੇ ਕਿ ਆਮ ਜਨਜੀਵਨ ਅਸਤ ਵਿਅਸਤ ਹੋਇਆ, ਉੱਥੇ ਹੀ ਲੁਧਿਆਣਾ ਦੀ ਵਿੱਚ ਪਹਿਲੀ ਬਾਰਿਸ਼ ਦੇ ਨਾਲ ਹੀ ਜਿਹੜਾ ਜਨਜੀਵਨ ਹੈ ਉਹ ਤਾਂ ਅਸਤ ਵਿਅਸਤ ਹੋਇਆ ਹੀ ਹੈ ਤੇ ਨਾਲ ਦੀ ਨਾਲ ਜਿਹੜੀ ਲੁਧਿਆਣਾ ਸ਼ਹਿਰ ਦੀ ਪੋਲ ਵੀ ਖੁੱਲਦੀ ਨਜ਼ਰ ਆਉਂਦੀ ਹੈ, ਕਾਰਪੋਰੇਸ਼ਨ ਦੀ ਪੋਲ ਖੁੱਲਦੀ ਹੋਈ ਨਜ਼ਰ ਆਉਂਦੀ ਹੈ, ਨਗਰ ਨਿਗਮ ਦੀ, ਕਿਉਂਕਿ ਦੇਖ ਸਕਦੇ ਹੋ ਹਰ ਥਾਂ ਤੇ ਜਿਹੜੇ ਸੜਕਾਂ ਤੇ ਖੱਡੇ ਹੁੰਦੇ ਹੋਏ ਨਜ਼ਰ ਆਉਂਦੇ ਆ ਤੇ ਨਾਲ ਦੀ ਨਾਲ ਜਿਹੜਾ ਪਾਣੀ ਭਰਦਾ ਹੋਇਆ ਵੀ ਨਜ਼ਰ ਆ, ਜਿਹਦੇ ਕਰਕੇ ਆਮ ਖਾਸ ਕਰਕੇ ਟੂ ਵੀਲਰਸ ਲੋਕਾਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਤੋਂ ਖਰਾਬ ਸੜਕਾਂ ਦੇ ਕਾਰਨ ਔਰ ਟੁੱਟੀਆਂ ਸੜਕਾਂ ਦੇ ਕਾਰਨ ਜਿਹੜੇ ਟੂ ਵੀਲਰਸ ਵਾਲੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਨਾਲ ਦੇ ਨਾਲ ਜਿਹੜੇ ਆਮ ਲੋਕ ਨੇ, ਜਿਹੜੇ ਪੈਦਲ ਚੱਲਣ ਵਾਲੇ ਲੋਕ ਨੇ, ਉਹਨਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਤੁਸੀਂ ਦੇਖ ਸਕਦੇ ਹੋ ਸਾਰੀਆਂ ਸੜਕਾਂ ਹੀ ਲਗਭਗ ਜਿਹੜੀਆਂ ਖੱਡੇ ਵਾਲੀਆਂ ਨੇ, ਕਿਉਂਕਿ ਪ੍ਰਸ਼ਾਸਨ ਦੀ ਇੱਥੇ ਪੋਲ ਖੁੱਲਦੀ ਹੋਈ ਨਜ਼ਰ ਆਉਂਦੀ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਜਿਹੜੀਆਂ ਅਣਗਹਿਲੀਆਂ ਕੀਤੀਆਂ ਜਾਂਦੀਆਂ। ਪੁਲ ਦੇ ਉੱਤੋਂ ਵੀ ਜਿਹੜਾ ਆਪਣੀ ਇਨਫਰਾਸਟ੍ਰਕਚਰ ਦੀ ਅਗਰ ਗੱਲ ਕੀਤੀ ਜਾਵੇ, ਲੁਧਿਆਣਾ ਦੇ ਵਿਕਾਸ ਦੀ ਅਗਰ ਗੱਲ ਕੀਤੀ ਜਾਵੇ ਤੇ ਲੁਧਿਆਣਾ ਦੇ ਸ਼ਹਿਰ ਦੇ ਹਮੇਸ਼ਾ ਇਹ ਗਿਣਿਆ ਜਾਂਦਾ ਹੈ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਅਣਗਿਣਤ ਪੁਲ ਬਣ ਚੁੱਕੇ ਹਨ ਜੋ ਕਿ ਲੋਕਾਂ ਦੀ ਸੁਵਿਧਾ ਦੇ ਲਈ ਹਨ, ਪਰ ਪੁਲ ਤੋਂ ਗਿਰਦਾ ਹੋਇਆ ਪਾਣੀ ਇਸ ਚੀਜ਼ ਦੀ ਮਿਸਾਲ ਹੈ ਕਿ ਇਹ ਇਨਫਰਾਸਟ੍ਰਕਚਰ ਸਿਰਫ ਔਰ ਸਿਰਫ ਢਕੋਸਲਾ ਬਣ ਕੇ ਰਹਿ ਜਾਂਦਾ ਹੈ ਤੇ ਜਦੋਂ ਇਸ ਦੀ ਲੋੜ ਹੁੰਦੀ ਹੈ ਤੇ ਇਹ ਕਿਤੇ ਨਾ ਕਿਤੇ ਢਹਿ ਢੇਰੀ ਹੁੰਦਾ ਹੋਇਆ ਵੀ ਨਜ਼ਰ ਆਉਂਦਾ ਹੈ। ਤੁਸੀਂ ਪੰਜਾਬ ਦੇ ਕਿਸ ਸੂਬੇ ਤੋਂ ਬਿਲੋਂਗ ਕਰਦੇ ਹੋ, ਤੁਸੀਂ ਕਿਸ ਏਰੀਏ ਦੇ ਵਿੱਚੋਂ ਰਹਿ ਰਹੇ ਹੋ ਤੇ ਤੁਹਾਡੇ ਏਰੀਏ ਦੇ ਵਿੱਚ ਮੌਸਮ ਕਿੱਦਾਂ ਦਾ ਹੈ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਰਕੇਸ਼ ਦੇ ਨਾਲ ਜਸਪ੍ਰੀਤ।